ਹਾਂਜੀ ਭਾਈ, ਦੱਸ ਦਿਓ ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਹੈ ਤੇ ਇਹ ਜਿਹੜੀ ਅੱਜ ਰਾਸ਼ਨ ਲੈ ਕੇ ਜਾ ਰਹੇ ਹੋ, ਕਿੰਨੀਆਂ ਟਰਾਲੀਆਂ ਰਾਸ਼ਨ ਜਿਹੜਾ ਖਾ ਰਹੇ ਹੋ?
ਮੈਂ ਗੁਰਮੁਖ ਸਿੰਘ ਖਹਿਰਾ, ਬਲਾਕ ਪ੍ਰਧਾਨ ਕਲਾਨੌਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਸਭ ਤੋਂ ਪਹਿਲਾਂ ਤੇ ਮੈਂ ਜ਼ਿਲ੍ਹਾ ਬਰਨਾਲਾ ਵੱਲੋਂ ਸਾਡੀਆਂ ਆਈਆਂ ਟੀਮਾਂ ਦਾ, ਤਿੰਨਾਂ ਬਲਾਕਾਂ ਦੇ ਜਿਹੜੇ ਸਾਥੀ ਲੈ ਕੇ ਰਾਸ਼ਨ ਪਹੁੰਚੇ ਨੇ, ਬਲਾਕ ਸ਼ੇਰਪੁਰ, ਸਹਿਣਾ ਤੇ ਮਹਿਲ ਕਲਾਂ ਬਲਾਕ ਦੇ ਸਾਥੀਆਂ ਦਾ ਤੇ ਮੇਰੀਆਂ ਬਹੁਤ ਹੀ ਸਤਿਕਾਰਯੋਗ ਭੈਣਾਂ ਦਾ ਬਹੁਤ ਹੀ ਦਿਲ ਦੀ ਗਹਿਰਾਈ ਤੋਂ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸੂਬਾ ਕਮੇਟੀ ਦੇ ਕੀਤੇ ਫੈਸਲੇ ਅਨੁਸਾਰ ਹੜ੍ਹ ਪੀੜਤਾਂ ਦੇ ਜੋ ਲੋਕ ਮਾਰ ਹੇਠ ਆਏ, ਉਹਨਾਂ ਦੀ ਬਾਂਹ ਫੜਨ ਵਾਸਤੇ ਅੱਜ ਜਿਹੜਾ ਵੱਡਾ ਉਪਰਾਲਾ ਕਰਕੇ ਘੱਟੋ ਘੱਟ 30 ਤੋਂ ਵੱਧ ਟਰਾਲੀਆਂ ਜਿਹੜੀਆਂ ਆਪਣਾ ਰਾਸ਼ਨ ਲੈ ਕੇ, ਕਣਕ ਸਮੱਗਰੀ ਤੇ ਹੋਰ ਬਿਸਤਰੇ ਤੇ ਅਣਸੀਤੇ ਸੂਟ, ਕੰਬਲ, ਦਰੀਆਂ ਵਗੈਰਾ ਲੈ ਕੇ ਅੱਜ ਉਹਨਾਂ ਲੋਕਾਂ ਦੀ ਬਾਂਹ ਫੜਨ ਵਾਸਤੇ ਆਏ ਨੇ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਦੂਜਾ, ਇਹ ਸਰਕਾਰ ਦੀਆਂ ਜਿਹੜੀਆਂ ਮਾੜੀ ਨੀਤੀਆਂ ਨੇ, ਸਰਕਾਰ ਲੋਕਾਂ ਨੂੰ ਇਹ ਭੁਲੇਖੇ 'ਚ ਪਾ ਰਹੀ ਵੀ ਕੁਦਰਤੀ ਕਰੋਪੀ ਆ, ਜਦੋਂ ਕਿ ਅੱਜ ਸਰਕਾਰ ਨੂੰ ਹੜ੍ਹਾਂ ਤੋਂ ਪਹਿਲਾਂ ਮੌਸਮ ਵਿਭਾਗ ਨੇ ਚੇਤਾਵਨੀ ਦੇ ਦਿੱਤੀ ਸੀ ਵੀ ਐਤਕੀਂ ਬਾਰਿਸ਼ ਵੱਧ ਹੋਣੀ ਆ, ਪਰ ਸਰਕਾਰ ਨੇ ਹੜ੍ਹ ਰੋਕਣ ਦੇ ਸੰਬੰਧ ਵਿੱਚ ਕੋਈ ਆਪਣਾ ਯੋਗ ਉਪਰਾਲਾ ਨਹੀਂ ਕੀਤਾ। ਇਹ ਜਿਹੜੀ ਲੋਕਾਂ ਨੂੰ ਭੁਲੇਖਾ ਪਾਇਆ ਗਿਆ ਕੁਦਰਤੀ ਕਰੋਪੀ ਆ, ਇਹ ਸਰਕਾਰਾਂ ਦੀ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਸਭ ਕੁਝ ਹੋ ਰਿਹਾ। ਕਿਸਾਨਾਂ ਨੂੰ ਜਿਹੜਾ ਦੱਬ ਕੇ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਖੋਹਣ ਦੇ ਉਪਰਾਲੇ ਕੀਤੇ ਜਾ ਰਹੇ ਨੇ, ਕਾਰਪੋਰੇਟ ਘਰਾਣੇ ਦੇ ਹਵਾਲੇ ਕਰਨ ਦੀ ਨੀਤੀ ਹੈ ਸਰਕਾਰ ਦੀ। ਉਹਦੇ ਵਿਰੋਧ 'ਚ ਆਪਾਂ ਇਹ ਜਿੱਥੇ ਆਪਾਂ ਸਾਥੀਆਂ ਦੀ ਮਦਦ ਕਰਨ ਜਾ ਰਹੇ ਹਾਂ, ਉਹਨਾਂ ਦੇ ਜ਼ਖਮਾਂ ਤੇ ਮਲ੍ਹਮ ਆਉਣੀ ਆ, ਨਾਲ ਸਾਥੀ ਨੂੰ ਹੋਕਾ ਦੇਣਾ। ਇਹ ਜਿਹੜਾ ਆਪਾਂ ਹਰ ਸਾਲ ਹਰ ਆਏ ਸਾਲ ਦੀ ਤਰ੍ਹਾਂ ਹੜ੍ਹਾਂ ਦੀ ਮਾਰ ਹੇਠ ਆਉਂਦੇ ਹਾਂ, ਇਹਨਾਂ ਧੁੱਸੀ ਬੰਨਾਂ ਨੂੰ, ਦਰਿਆਵਾਂ ਦੇ ਬੰਨਾਂ ਨੂੰ, ਨਹਿਰਾਂ ਦੇ ਦੂਜੇ ਜਿਹੜੇ ਡਰੇਨਾਂ ਨੇ, ਉਹਨਾਂ ਦੇ ਬੰਨਾਂ ਨੂੰ ਪੱਕਾ ਕਰਾਉਣ ਵਾਸਤੇ ਆਪਾਂ ਨੂੰ ਜਿਹੜਾ ਵੱਡੀ ਲੜਾਈ ਲੜਨੀ ਪੈਣੀ ਆ ਤੇ ਆਪਾਂ ਨੂੰ ਇਕਮੁੱਠ ਹੋਣਾ ਪੈਣਾ। ਜੇ ਆਪਾਂ ਇਕਮੁੱਠ ਨਾ ਹੋਏ ਤੇ ਫਿਰ ਇਹ ਸਰਕਾਰ ਨੇ ਹਰ ਵਾਰ ਸਾਨੂੰ ਇਦਾਂ ਹੀ ਮਤਲਬ ਹੜ੍ਹਾਂ ਦੀ ਮਾਰ ਹੇਠ ਲਿਆਉਂਦੇ ਰਹਿਣਾ। ਸੋ ਜੋ ਜਥੇਬੰਦੀ ਸਾਥੀਆਂ ਨੇ ਬੇਨਤੀ ਕਰਨੀ ਹੈ ਲੋਕਾਂ ਨੂੰ, ਨਾਲ ਇਹ ਵੀ ਨਾਅਰਾ ਦੇਣਾ ਵੀ ਜੋ ਜਥੇਬੰਦੀ ਉਹ ਆਉਣ ਵਾਲੇ ਸਮੇਂ ਵਿੱਚ ਧੁੱਸੀ ਬੰਨਾਂ ਨੂੰ ਪੱਕਾ ਕਰਾਉਣ ਵਾਸਤੇ ਤੇ ਯੋਗ ਮੁਆਵਜ਼ਾ ਫਸਲਾਂ ਦੇਣ ਵਾਸਤੇ ਵੱਡੀ ਲੜਾਈ ਛੇੜਨੀ ਆ, ਉਹਦੇ ਵਿੱਚ ਹੁੰਮ ਹੁਮਾ ਕੇ ਪਹੁੰਚਣ, ਤਾਂ ਜੋ ਸਰਕਾਰ ਤੋਂ ਇਹ ਜਿਹੜਾ ਜਿਵੇਂ ਅਸੀਂ ਮੰਗ ਕਰ ਰਹੇ ਹਾਂ ਵੀ ਕਿਸਾਨ ਨੂੰ 70,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ, ਗਰੀਬ ਪਰਿਵਾਰ ਨੂੰ ਪ੍ਰਤੀ ਪਰਿਵਾਰ 30,000 ਰੁਪਇਆ ਉਹਦੇ ਦਾਣਾ ਪਾਣੀ ਚਲਾਉਣ ਵਾਸਤੇ, ਚੁੱਲ੍ਹਾ ਚੱਲਦਾ ਰੱਖਣ ਵਾਸਤੇ ਉਹਨੂੰ ਦਿੱਤਾ ਜਾਵੇ। ਤੇ ਜਿਹੜੇ ਸਾਥੀਆਂ ਦੀਆਂ ਮੌਤਾਂ ਹੋ ਚੁੱਕੀਆਂ, ਲਗਭਗ 50 ਮੌਤਾਂ ਦੇ ਕਰੀਬ ਸਰਕਾਰੀ ਅੰਕੜੇ ਨੇ, ਉਹਨਾਂ ਨੂੰ ਘੱਟੋ ਘੱਟ 15 ਲੱਖ ਰੁਪਈਆ ਤੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਜਿਹੜੇ ਪਸ਼ੂਆਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਘੱਟ ਤੋਂ ਘੱਟ 1 ਲੱਖ ਰੁਪਈਆ ਪਸ਼ੂ ਦੀ ਕੀਮਤ ਤੈਅ ਕਰਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਮਕਾਨ ਢੱਠੇ ਨੇ, ਉਹਨਾਂ ਸਾਥੀਆਂ ਦੇ ਘਰਾਂ ਦੇ ਮਕਾਨ ਬਣਾਉਣ ਵਾਸਤੇ ਸਰਕਾਰ ਜਿਹੜੀ ਆ ਉਹਨਾਂ ਦੀ ਯੋਗ ਸਹਾਇਤਾ ਕਰੇ ਤੇ ਜੇਕਰ ਸਰਕਾਰ ਨੇ ਇਹ ਕੰਮ ਨਾ ਕੀਤੇ ਤਾਂ ਫਿਰ ਆਪਾਂ ਜਿਵੇਂ ਸੂਬਾ ਕਮੇਟੀ ਦਾ ਫੈਸਲਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਸੰਘਰਸ਼ ਛੇੜਾਂਗੇ। ਉਹਦੇ ਵਿੱਚ ਲੋਕਾਂ ਦੀ ਲਾਮਬੰਦੀ ਕਰਕੇ ਸਰਕਾਰ ਤੇ ਦਬਾਅ ਬਣਾ ਕੇ ਸਰਕਾਰ ਤੋਂ ਇਹ ਮੁਆਵਜ਼ਾ ਜਿਹੜਾ ਲੋਕਾਂ ਨੂੰ ਲੈ ਕੇ ਦੇਵਾਂਗੇ। ਇਹ ਜਿਹੜਾ ਸਰਕਾਰ ਦੀਆਂ ਨੀਤੀਆਂ ਨੇ ਉਹਨਾਂ ਤੋਂ ਲੋਕਾਂ ਨੂੰ ਜਾਣੂ ਕਰਾਇਆ ਜਾਏਗਾ। ਇੰਨੀਆਂ ਬੇਨਤੀਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਨਾਲ ਹੀ ਮੈਂ ਤੁਹਾਡੇ ਨਾਲ ਆਪਣਾ ਤੇ ਅੱਜ ਜਿਹੜਾ ਤੁਸੀਂ ਰਾਸ਼ਨ ਲੈ ਕੇ ਜਾ ਰਹੇ ਹੋ, ਇਹ ਕਿਹੜੀ ਯੂਨੀਅਨ ਦੇ ਨਾਲ ਜੁੜੀ ਹੋਈ ਹੈ?
ਮੇਰਾ ਨਾਮ ਵੀਰ ਜੀ ਨਵਦੀਪ ਕੌਰ, ਫਤਿਹਗੜ੍ਹ ਪੰਜਗਰਾਈਆਂ, ਜ਼ਿਲ੍ਹਾ ਬਰਨਾਲਾ ਤੇ ਅਸੀਂ ਬਲਾਕ ਸ਼ੇਰਪੁਰ ਤੋਂ ਆਏ ਆ। ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਜਥੇਬੰਦੀ ਨੇ, ਜੋ ਵੀ ਸਾਡੇ ਸੀਨੀਅਰ ਆਗੂਆਂ ਨੇ ਸਾਨੂੰ ਕਿਹਾ ਕਿ ਸਰਕਾਰਾਂ ਨੇ ਤਾਂ ਇਹਨਾਂ ਦੀ ਬਾਂਹ ਹੜ੍ਹ ਪੀੜਤਾਂ ਦੀ ਫੜੀ ਨਹੀਂ ਹੈਗੀ, ਪਰ ਅਸੀਂ ਸਾਰੀਆਂ ਭੈਣਾਂ ਨੇ, ਸਾਰੇ ਵੀਰਾਂ ਨੇ, ਜਥੇਬੰਦੀ ਵਾਲਿਆਂ ਨੇ ਰਲ ਕੇ ਡੋਰ ਟੂ ਡੋਰ ਜਾ ਕੇ ਇਹਨਾਂ ਲੋਕਾਂ, ਹੜ੍ਹ ਪੀੜਤਾਂ ਦੀ ਲੋਕਾਂ ਦੀ ਮਦਦ ਦੇ ਲਈ ਅਸੀਂ ਅੱਗੇ ਆਏ ਆ। ਤੇ ਜਿਹੜੇ ਵੀ ਘਰ ਦੇ ਵਿੱਚ ਅਸੀਂ ਜਾਂਦੇ ਸੀਗੇ ਵੀ ਦੱਸਦੇ ਸੀ ਹੜ੍ਹ ਪੀੜਤਾਂ ਜਾਂ ਤੁਸੀਂ ਫੋਨਾਂ ਤੇ ਦੇਖਿਆ, ਤੇ ਉਹਨਾਂ ਨੇ ਬਹੁਤ ਹੀ ਦੁੱਖ ਦੇ ਨਾਲ ਤੇ ਇੱਕ ਕਿਸਮ ਦੀ ਸੇਵਾ ਸਮਝ ਕੇ ਜਾਣੀ ਕਿ ਸਾਨੂੰ ਬਹੁਤ ਵਧੀਆ ਉਪਰਾਲੇ ਦੇ ਨਾਲ ਨਵੇਂ ਮੰਜੇ, ਨਵੇਂ, ਸੌਰੀ, ਮੰਜੇ ਨਹੀਂ, ਬਿਸਤਰੇ, ਕੱਪੜੇ ਦਿੱਤੇ ਤੇ ਅਣਲੱਗ ਸੂਟ ਦਿੱਤੇ। ਅਸੀਂ ਤੂੜੀ ਦਾ ਉਪਰਾਲਾ ਵੀ ਕਰਿਆ, ਲੋਕਾਂ ਨੇ ਅਣਥੱਕ ਜਾਣੀ ਕਿ ਮਾਇਆ ਦਾ ਵੀ ਦਿੱਤਾ ਤੇ ਕਣਕ ਦਾ ਵੀ ਦਿੱਤਾ ਬਹੁਤ ਜ਼ੋਰ ਦੇ ਨਾਲ। ਪਰ ਸਾਨੂੰ ਦੁੱਖ ਦੀ ਗੱਲ ਇਹ ਆ ਕਿ ਸਰਕਾਰ ਨੇ ਹਜੇ ਤੱਕ ਇਹਨਾਂ ਦੀ ਬਾਂਹ ਨਹੀਂ ਫੜੀ ਹੈਗੀ, ਜਦ ਕਿ ਅਸੀਂ ਸਰਕਾਰਾਂ ਨੂੰ ਆਪਦੀ ਜੰਮਣ ਗੁੜ੍ਹਤੀ ਤੋਂ ਲੈ ਕੇ ਕਫਨ ਤੱਕ ਦਾ ਟੈਕਸ, ਇਹਨਾਂ ਨੂੰ ਟੈਕਸ ਦਿੰਨੇ ਆ। ਤੇ ਸਰਕਾਰਾਂ ਨੂੰ ਵੀ ਚਾਹੀਦਾ ਕਿ ਉਹ ਅੱਗੇ ਆਉਣ। ਅਸੀਂ ਕੋਈ ਸਰਕਾਰਾਂ ਤੋਂ ਭੀਖ ਨਹੀਂ ਮੰਗਦੇ ਹੈਗੇ, ਅਸੀਂ ਸਰਕਾਰਾਂ ਤੋਂ ਆਪਦਾ ਹੱਕ ਮੰਗਦੇ ਆ। ਜਿਸ ਤਰ੍ਹਾਂ ਇਹਨਾਂ ਨੇ ਸਾਡੇ ਤੇ ਹੜ੍ਹ ਲਿਆ ਤੇ ਪਰ ਸਾਡੇ ਲੋਕਾਂ ਨੇ ਤੇ ਸਾਡੀ ਜਥੇਬੰਦੀ ਨੇ ਇਹਨਾਂ ਦੇ ਉੱਤੇ ਮਦਦ ਕਰਨ ਦੇ ਉਸੇ ਤਰ੍ਹਾਂ ਹੜ੍ਹ ਲਿਆ ਤੇ ਵੀਰ ਜੀ।